ਸਾਰਾ ਮਾਣ ਸਤਿਕਾਰ ਭੇਜਿਆ ਗਿਆ। ਦਿਨ ਉਹਨਾਂ ਦੇ ਮਨਾਏ ਜਾਂਦੇ ਨੇ ਗੁਰੂ ਪਿਆਰਿਓ, ਜਿਨ੍ਹਾਂ ਦਾ ਦੁਨੀਆ ਵਾਸਤੇ ਕੁਝ ਨਾ ਕੁਝ ਕੀਤਾ ਹੋਵੇ। ਇੱਥੇ ਐਵੇਂ ਨਹੀਂ ਰੌਣਕਾਂ ਲੱਗੀਆਂ, ਬਾਬਾ ਜੀ ਦੀ ਨਾਮ ਦੀ ਕਮਾਈ ਬੋਲਦੀ। ਉਹਨਾਂ ਨੇ ਨਾਮ ਦੀ ਕਮਾਈ ਕੀਤੀ ਆ। ਜੋੜ ਮੇਲੇ ਲੱਗਦੇ ਨੇ ਗੁਰੂ ਪਿਆਰਿਓ, ਜੋੜ ਮੇਲੇ ਦੀ ਆਪਾਂ ਹਾਜ਼ਰੀ ਭਰਦੇ ਆ। ਆਓ ਗੁਰੂ ਪਿਆਰਿਓ, ਲੈਕਚਰ ਨਹੀਂ ਕਰਨਾ, ਕਵਿਤਾ ਹੀ ਤੁਹਾਡੇ ਨਾਲ ਸਿੱਧੀ ਸਾਂਝੀ ਕਰਕੇ ਖਿਮਾ ਦੇ ਜਾਚਕ ਹੋ ਜਾਣਾ। ਜਿਹੜੇ ਖਜ਼ਾਨਿਆਂ ਚੋਂ ਮਾਇਆ ਆ, ਸਤਿਗੁਰੂ ਜੀ ਖਜ਼ਾਨੇ ਭਰਪੂਰ ਕਰਨ। ਆਓ ਗੁਰੂ ਪਿਆਰਿਓ, ਇਹ ਮਹਾਪੁਰਸ਼ਾਂ ਦੀ ਵੱਡੀ ਨਾਮ ਦੀ ਕਮਾਈ ਨੂੰ ਫਲ ਲੱਗਿਆ। ਜਦੋਂ ਵੀ ਆਪਾਂ ਜਿੱਥੇ ਜਿੱਥੇ ਵੀ ਚਹਿਲ ਪਰਿਵਾਰ ਆਪੋ ਆਪਣਾ ਕਾਰੋਬਾਰ ਕਰਦੇ ਨੇ, ਦੋ ਵੱਡੇ ਜੋੜ ਮੇਲਿਆਂ ਨੂੰ ਨਹੀਂ ਭੁੱਲਦੇ ਗੁਰੂ ਪਿਆਰਿਓ। ਸਮੇਂ ਤੋਂ ਸਮਾਂ ਕੱਢ ਕੇ ਹਾਜ਼ਰੀ ਭਰਦੇ ਨੇ। ਫਿਰ ਇੱਥੇ ਜਦੋਂ ਹਾਜ਼ਰੀ ਭਰਦੇ ਨੇ, ਜੋ ਵੀ ਮੰਗ ਕਰਦੇ ਆ, ਇੱਥੋਂ ਦੁੱਧਾਂ ਪੁੱਤਾਂ ਦੀਆਂ ਦਾਤਾਂ ਬਖਸ਼ਿਸ਼ ਹੁੰਦੀਆਂ ਨੇ। ਆਓ ਗੁਰੂ ਪਿਆਰਿਓ, ਦੇਖੋ ਬੜਾ ਸੁੰਦਰ ਘੋੜਾ ਬਣਵਾਇਆ ਵੇਖਿਆ, ਉੱਤੇ ਜੋਗੀ ਪੀਰ ਨੂੰ ਬਹਾਇਆ ਵੇਖਿਆ। ਜਿਹੜੀ ਕਵਿਤਾ ਲਿਖੀ ਹੋਈ ਹੈ ਘਨੌਰ, ਸਾਧ ਸੰਗਤ ਜੀ, ਘਨੌਰ ਨਗਰ ਹੈ ਤੇ ਧੂਰੀ ਦੇ ਲਵੇ ਨਗਰ ਹੈ, ਜ਼ਿਲ੍ਹਾ ਸੰਗਰੂਰ ਪੈਂਦਾ। ਉੱਥੇ ਦੇ ਬਜ਼ੁਰਗ ਬਾਪੂ ਗਿਆਨੀ ਕਾਕਾ ਸਿੰਘ ਜੀ, ਪਚਾਨਵੇਂ ਸਾਲ ਦੀ ਜਿਨ੍ਹਾਂ ਦੀ ਉਮਰ, ਉਹਨਾਂ ਨੇ ਆਪਣੀ ਕਲਮ ਦੇ ਨਾਲ ਬਾਬਾ ਜੋਗੀ ਪੀਰ ਰਾਮ ਜੀਆਂ ਦੀ, ਚਹਿਲ ਜੀਆਂ ਦੀ ਕਵਿਤਾ ਲਿਖੀ ਆ ਵੀ ਧੰਨ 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 ਬਾਬਾ ਜੋਗੀ ਪੀਰ ਦੇ। ਆਓ ਜਿਵੇਂ ਸਭਨਾਂ ਨੂੰ ਸਾਧ ਸੰਗਤ ਜੀ ਖੁਸ਼ੀਆਂ ਬਖਸ਼ਿਸ਼ ਕਰਦੇ ਨੇ, ਉਸ ਸਮੇਂ ਦੀਆਂ ਚੰਦ ਲਾਈਨਾਂ ਇਸ ਤਰ੍ਹਾਂ ਸਰਵਣ ਕਰੋ ਜੀ।
ਸੁਣੋ ਹਾਲ ਜੋਗੀ ਪੀਰ ਦੀ ਕਹਾਣੀ ਦਾ, ਪੀਰ ਦੀ ਕਹਾਣੀ ਦਾ, ਖਾਨਪੁਰ ਪਿੰਡ ਦੂਰ ਦੂਰ ਜਾਣੀਦਾ, ਦੂਰ ਦੂਰ ਜਾਣੀਦਾ।
ਦਿਲਵਾਨ ਲੋਕ ਨਾਰ ਮੰਦ ਪੀਰ ਦੇ, ਨਾਰ ਮੰਦ ਪੀਰ ਦੇ, ਧੰਨ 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 ਬਾਬਾ ਯੋਗੀ ਪੀਰ ਦੇ, ਬਾਬਾ ਯੋਗੀ ਪੀਰ ਦੇ।
ਨੜੇ ਪਕਸ਼ ਦੀ ਜੋ ਚੌਥੇ ਆਉਂਦੀ ਐ, ਹਾਂਜੀ ਚੌਥ ਆਉਂਦੀ ਐ, ਤੇ ਬਨਾਰ ਸਾਰੀ ਨਗਰੀ ਮਨਾਉਂਦੀ ਐ, ਨਗਰੀ ਮਨਾਉਂਦੀ ਐ। ਪਿੰਡ ਤੱਕ
ਕੰਮ ਤਕਦੀਰ ਦੇ, ਕੰਮ ਤਕਦੀਰ ਦੇ, ਧੰਨ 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 ਬਾਬਾ ਯੋਗੀ ਪੀਰ ਦੇ, ਬਾਬਾ ਯੋਗੀ ਪੀਰ ਦੇ।
ਆਲੀਸ਼ਾਨ ਡੇਰਾ ਕੀ ਸੁਣਾਵਾਂ ਹੋਰ ਜੀ, ਕੀ ਸੁਣਾਵਾਂ ਹੋਰ ਜੀ, ਸੰਗਣੇ ਮੇਰੇ ਪਹਿਲਾਂ ਪਾਉਂਦੇ ਮੋਰ ਜੀ, ਪਹਿਲਾਂ ਪਾਉਂਦੇ ਮੋਰ ਜੀ।
ਦੂਜੇ ਪਾਸੇ ਕਈ ਬੂਟੇ ਨੇ ਕਰੀਰ ਦੇ, ਬੂਟੇ ਨੇ ਕਰੀਰ ਦੇ, ਧੰਨ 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 ਬਾਬਾ ਯੋਗੀ ਪੀਰ ਦੇ, ਬਾਬਾ ਯੋਗੀ ਪੀਰ ਦੇ।
ਬੜਾ ਸੋਹਣਾ ਘੋੜਾ ਬਣਾ ਪਾਇਆ ਵੇਖਿਆ, ਬਣਾ ਪਾਇਆ ਵੇਖਿਆ, ਉੱਤੇ ਜੋਗੀ ਪੀਰ ਨੂੰ ਬਹਾਇਆ ਵੇਖਿਆ, ਮੈਂ ਬਹਾਇਆ ਵੇਖਿਆ।
ਰੱਬ ਸ਼ੋਭ ਬਾਂਗਰਾ ਬਜੀਰ ਦੇ, ਬਾਂਗਰਾ ਬਜੀਰ ਦੇ, ਧੰਨ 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 ਬਾਬਾ ਯੋਗੀ ਪੀਰ ਦੇ, ਬਾਬਾ ਯੋਗੀ ਪੀਰ ਦੇ।
ਧਰਤੀ ਤੇ ਕਵੀ ਸ਼ਰਨ ਨੇ ਗਾਉਂਦੇ ਨੇ, ਹਾਇਆ ਨੇ ਗਾਉਂਦੇ ਨੇ, ਸਾਰਾ ਦਿਨ ਜੱਸ ਸਾਧੂਆਂ ਦਾ ਗਾਉਂਦੇ ਨੇ, ਸਾਧੂਆਂ ਦਾ ਗਾਉਂਦੇ ਨੇ।
ਸੁਰਦੇ ਸਰੋਤੇ ਬੈਠੇ ਨਾਲ ਧੀਰ ਦੇ, ਬੈਠੇ ਨਾਲ ਧੀਰ ਦੇ, ਧੰਨ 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 ਬਾਬਾ ਜੋਗੀ ਪੀਰ ਦੇ, ਬਾਬਾ ਜੋਗੀ ਪੀਰ ਦੇ।
ਕੱਲੇ ਨੀ ਚਹਿਲ ਸਾਰਿਆਂ ਨੂੰ ਤਾਰਦਾ, ਸਾਰਿਆਂ ਨੂੰ ਤਾਰਦਾ। ਆਮਦਾਨੀਆਂ ਤੇ ਬਾਬਾ ਜੀ ਦੇ ਪਿਆਰ ਦਾ, ਬਾਬਾ ਜੀ ਦੇ ਪਿਆਰ ਦਾ।
ਸਭਨਾਂ ਨੂੰ ਗੱਫੇ ਬਖਸ਼ੇ ਜੰਗੀਰ ਦੇ, ਬਖਸ਼ੇ ਜੰਗੀਰ ਦੇ। ਧੰਨ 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 ਬਾਬਾ ਜੋਗੀ ਪੀਰ ਦੇ, ਬਾਬਾ ਜੋਗੀ ਪੀਰ ਦੇ।
ਤੇ ਬੱਲੇ ਤੇਰੇ ਚ ਲੰਗਰ ਚੱਲਦਾ, ਲੰਗਰ ਚੱਲਦਾ। ਲੱਖਾਂ ਲੋਕ ਛਕਣ, ਜਮਾ ਨੀ ਹੱਲਦਾ, ਜਮਾ ਨੀ ਹੱਲਦਾ।
ਸੇਵਾ ਹੁੰਦੀ ਵੇਖੀ ਨਾਲ ਤਦਬੀਰ ਦੇ, ਨਾਲ ਤਦਬੀਰ ਦੇ। ਧੰਨ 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 ਬਾਬਾ ਜੋਗੀ ਪੀਰ ਦੇ, ਬਾਬਾ ਜੋਗੀ ਪੀਰ ਦੇ।
ਜਦੋਂ ਚੌਂਕੀ ਬਾਬੇ ਦੀ ਭਰਨ ਆਉਂਦੇ ਨੇ, ਹਾਂ ਭਰਨ ਆਉਂਦੇ ਨੇ। ਚੰਗੀਆਂ ਤੇ ਚੰਗੀਆਂ ਪੋਸ਼ਾਕਾਂ ਪਾਉਂਦੇ ਨੇ, ਹਾਂ ਪੋਸ਼ਾਕਾਂ ਪਾਉਂਦੇ ਨੇ।
ਆਖੀ ਦੋਲੇ ਪਿੰਡ ਸਾਰੇ ਖੰਡ ਚੀਰ ਦੇ, ਆਜੀ ਖੰਡ ਚੀਰ ਦੇ। ਧੰਨ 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 ਬਾਬਾ ਜੋਗੀ ਪੀਰ ਦੇ, ਬਾਬਾ ਜੋਗੀ ਪੀਰ ਦੇ।
ਕਾਕਾ ਸਿੰਘ ਆਉਣਗੇ ਨਜ਼ਾਰੇ ਗਾਣ ਚ, ਹਾਂ ਨਜ਼ਾਰੇ ਗਾਣ ਚ। ਛੱਡੀ ਨਾ ਰਹੇ ਕਵਿਤਾ ਬਣਾਉਣ ਚ, ਕਵਿਤਾ ਬਣਾਉਣ ਚ।
ਵੇਖਦੇ ਹਰ ਅਸਲੀ ਨਜ਼ੀਰ ਦੇ, ਅਸਲੀ ਨਜ਼ੀਰ ਦੇ। ਧੰਨ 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 ਬਾਬਾ ਜੋਗੀ ਪੀਰ ਦੇ, ਬਾਬਾ ਜੋਗੀ ਪੀਰ ਦੇ।
ਧੰਨ ਧੰਨ ਬਾਬਾ ਜੋਗੀ ਪੀਰ ਜੀ। ਸਮਾਂ ਤੇ ਤੂਫਾਨ ਕਿਸੇ ਦੀ ਲਿਹਾਜ਼ ਨਹੀਂ ਕਰਦੇ, ਜੋ ਪ੍ਰਬੰਧਕਾਂ।